ਹਾਏ ਓਏ ਹੋਏ ਹੋਏ, ਵਾਹ ਨੌਜਵਾਨਾ, ਇੱਥੇ ਰੱਖੋ ਨੌਜਵਾਨਾ।
ਲੱਗਦਾ ਹੋਇਆ ਜ਼ੋਰ, ਹੁੰਦੀ ਬੱਲੇ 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 ਬੱਲੇ, ਤਾੜੀਆਂ ਮਾਰਦੇ ਮਹਿਮੂਦ।
ਓ ਕੌੜਾ ਮਾਰ ਮਾਰ ਡੰਡ ਲੋਹਾ ਕਰ ਲਿਆ ਸਰੀਰ ਨੂੰ। ਸੋ ਗਿਆ ਕਰਦੇ ਦੋ ਦੇ ਕਰਦੇ, ਕਹਿੰਦਾ ਨੋਟਾਂ ਦੀ ਕਿਰਪਾ ਪੂਰੀ ਬਾਬੇ ਰੇੜੇ ਸ਼ਾਹ ਦੀ। ਸਾਡੇ ਚੇਅਰਮੈਨ ਨੱਥਾ ਸਿੰਘ ਜੀ।
ਲਓ ਸਾਹਮਣੇ ਕਹਿੰਦੇ ਪ੍ਰੀਤ, ਆਓ ਪ੍ਰੀਤ ਬੱਲੇ ਬੱਲੇ ਕਰਾ ਗਿਆ।
ਚੇਅਰਮੈਨ ਦਿਲ ਦੀਆਂ ਇਹ ਆ ਇੱਥੇ ਰੱਖੋ, ਦੋ 5100 ਦੇ ਐ, ਦੋ 5100 ਦੇ ਐ। ਲਓ ਸਿਰੇ ਤੇਜ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਖੇਡ ਮੈਦਾਨ ਚ ਅਗਲੀ ਰੇਡ ਪਾਉਣ ਨੂੰ ਵੱਧ ਆਇਆ। ਤੱਕ ਦੇ ਖੇਡ ਮੈਦਾਨ ਚ ਰੇਡ ਪਈ ਹੋਈ ਹੈ। ਚਾਰ ਤਿਆਰ ਨੇ, ਚਾਰ ਖੜੇ ਜਾਫੀ, ਧਾਵੀ ਆ ਗਿਆ ਭੱਜ ਕੇ। ਕੌਣ ਖਿੱਚੂ ਗੱਟੇ, ਕੌਣ ਲੱਗੂ ਭੱਜ ਕੇ? ਉਹ ਕਿਹਦੇ ਮੋਟੇ ਪੱਟ ਤੇ ਕਿਹਦੇ ਡੌਲੇ ਗੁੰਦੇ ਆ? ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਆ, ਇਹ ਸ਼ੇਰ ਹੀ ਪੈਦਾ ਹੁੰਦੇ ਆ। ਆਓ ਪ੍ਰੀਤ, ਆਓ ਪ੍ਰੀਤ, ਆਓ ਪ੍ਰੀਤ ਤੇ ਸੁਰ ਸਿੰਘੀਆ, ਸੁਰ ਸਿੰਘੀਆ, ਪ੍ਰੀਤ ਤੇ ਸੁਰ ਸਿੰਘੀਆ, ਆਓ ਪ੍ਰੀਤ ਤੇ ਸੁਰ ਸਿੰਘ। ਹੇ ਆ ਇੱਥੇ ਰੱਖੋ ਨੌਜਵਾਨਾਂ, ਇੱਥੇ ਰੱਖੋ ਨੌਜਵਾਨਾਂ। ਤੇ ਕਹਿੰਦੇ ਜਾਗਰੂਕ ਸਿੰਘ ਜੀ ਭੰਗੂ ਮੀਰਾਂ ਕੋਟੀਆ ਤੇ ਨਾਨਕ ਫਰਾਂਸ ਨੇ ਕਹਿੰਦੇ ਦਿਲ ਖੋਲ ਕੇ ਮਾਇਆ ਲਾਈ ਹੈ। ਨਾਨਕ ਭੁੱਲਰ ਫਰਾਂਸ ਵਾਲਾ, ਆਓ ਯਾਰਾਂ ਦਾ ਯਾਰ ਹੈ। ਤੱਕਦੇ ਮੀਰਾਂ ਕੋਟੀਆ ਸ਼ਮਸ਼ੇਰ ਸਿੰਘ, ਦੂਜੀ ਸਾਈਡ ਤੇ ਲੱਧੂ ਵਾਲਾ ਪ੍ਰੀਤ। ਹਾਏ ਓਏ ਹੋਏ ਹੋਏ, ਵਾਹ ਨੌਜਵਾਨਾਂ, ਇੱਥੇ ਰੱਖੋ ਨੌਜਵਾਨਾਂ। ਓ ਮਮੂਦਪੁਰੇ ਵਾਲੇ ਤੇ ਤੇਰੇ ਤਿੰਨ ਦੋ 5100 ਦੇ ਜਾਂਡੀ ਆ, ਕਹਿੰਦਾ ਦੋ 5100 ਦੇ ਆ। ਜੱਗਾ ਜੰਮਿਆ ਤੇ ਮਿਲਣ ਵਧਾਈਆਂ ਤੇ ਵੱਡਾ ਹੋ ਕੇ ਕੌਡੀ ਖੇਡਦਾ।
ਆਓ ਸਾਹਮਣੇ ਕਹਿੰਦੇ ਵੱਡਾ ਹੋ ਕੇ ਕੌਡੀ ਖੇਡਦਾ। ਉਧਰ ਕਹਿੰਦੇ ਨਾਨਕ ਭੁੱਲਰ ਫਰਾਂਸ ਲਾਈਵ ਤਾਰਾਂ ਜੋੜੀ ਬੈਠਾ ਹੈ। ਦਿਲ ਦੀਆਂ ਗਹਿਰਾਈਆਂ ਤੋਂ ਵੱਡਾ ਧੰਨਵਾਦ। ਆਓ ਫਰੰਦੀਪੁਰੀਆ ਗੋਪੀ ਮੇਰੇ ਮਿੱਤਰੋ, ਆਓ ਜੱਗਾ ਤੇ ਗੋਪੀ, ਗੋਪੀ ਤੇ ਜੱਗਾ, ਲੱਗਦਾ ਹੋਇਆ ਜ਼ੋਰ, ਹੁੰਦੀ ਬੱਲੇ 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 ਬੱਲੇ, ਤਾੜੀਆਂ ਮਾਰਦੇ ਮਹਿਮੂਦ।
ਓ ਕੌੜਾ ਮਾਰ ਮਾਰ ਡੰਡ ਲੋਹਾ ਕਰ ਲਿਆ ਸਰੀਰ ਨੂੰ, ਮਨ ਵਿੱਚ ਧਾਰ ਲਿਆ ਜੱਟ ਨੇ ਅਖੀਰ ਨੂੰ। ਆਹ ਦੁਨੀਆ ਇਦਾਂ ਨਹੀਂ ਮੰਨਦੀ, ਇੱਕ ਦੇ ਜ਼ੋਰ ਨਾਲ ਮਨਾਉਣੀ ਪੈਣੀ ਆ।